ਅੰਤਰਰਾਸ਼ਟਰੀ ਪੱਧਰ ਤੇ ਬਾਸਕਟਬਾਲ ਖੇਡ ਕੇ ਆਪਣੇ ਕਰੀਅਰ ਦਾ ਲੋਹਾ ਮਨਵਾਉਣ ਵਾਲੇ ਅਰਜੁਨ ਅਵਾਰਡੀ ਅਤੇ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਖੇਤਰ ਸੁਲਤਾਨਪੁਰ ਲੋਧੀ ਦੇ ਰਿਟਾਇਰਡ ਐਸਐਸਪੀ ਸਰਦਾਰ ਸੱਜਣ ਸਿੰਘ ਚੀਮਾ ਦੀ ਅਗਵਾਈ 'ਚ 5 ਦਿਨਾਂ ਦੇ ਦੂਜੇ All India Sardar Balkar Singh Cheema Memorial Basketball Tournament ਦਾ ਅੱਜ ਪਿੰਡ ਦਬੁਲੀਆਂ ਦੇ ਸਟੇਡੀਅਮ ਦੇ ਵਿੱਚ ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂਆਤ ਹੋ ਗਈ ਹੈ। ਕੇਰਲ ਸਟੇਟ ਇਲੈਕਟ੍ਰੋਸਿਟੀ ਬੋਰਡ ਵਿਜੇਤਾ ਰਹੀ ਟੂਰਨਾਮੈਂਟ ਦੀ ਵਿਜੇਤਾ ਟੀਮ ਨੂੰ 2 ਲੱਖ ਰੁਪਏ ਅਤੇ ਉਪ ਵਿਜੇਤਾ ਟੀਮ ਨੂੰ, ਯਾਨੀ ਕਿ ਰਨਰ ਅਪ ਨੂੰ 1.5 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਪੁਰਸ਼ਾਂ ਦੇ ਵਰਗ 'ਚ ਟੂਰਨਾਮੈਂਟ ਦੇ ਸਭ ਤੋਂ ਵੱਡੇ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਅਤੇ ਲੜਕੀਆਂ ਦੇ ਵਰਗ ਦੇ ਵਿੱਚ ਟੂਰਨਾਮੈਂਟ ਦੀ ਸਭ ਤੋਂ ਵੱਡੀ ਖਿਡਾਰੀ ਨੂੰ ਸਕੂਟਰੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਟੂਰਨਾਮੈਂਟ ਦੇ ਦੌਰਾਨ ਖੇਡ ਜਗਤ ਦੇ ਨਾਲ ਜੁੜੀਆਂ ਵੱਡੀਆਂ ਹਸਤੀਆਂ ਵੀ ਮੌਜੂਦ ਰਹਿਣਗੀਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੇ ਵੱਲੋਂ ਗੁਰਦੁਆਰਾ ਗੁਰਸਰ ਸਾਹਿਬ ਦੀ ਪਾਤਸ਼ਾਹੀ 6ਵੀਂ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਜੀ ਅਤੇ ਸਾਰੇ ਮੁੱਖ ਮਹਿਮਾਨਾਂ ਨੂੰ ਸਰੋਪਾ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ।
ਹੀ ਚੰਗਾ ਲੱਗ ਰਿਹਾ ਔਰ ਖਾਸ ਕਰਕੇ ਉਦੋਂ ਚੰਗਾ ਲੱਗਦਾ ਜਦੋਂ ਸਾਰੇ ਪਲੇਅਰਸ ਔਰ ਆਫੀਸ਼ੀਅਲ ਜਿਹੜੇ ਨੇ ਉਹ ਤਾਰੀਫ ਕਰਦੇ ਆ ਟੂਰਨਾਮੈਂਟ ਦੀ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਇੰਨੇ ਵੱਡੇ ਲੈਵਲ ਦਾ ਟੂਰਨਾਮੈਂਟ ਹੈ। ਸੋ ਸੰਗਤ ਦੀ ਵੀ ਮੇਰੇ ਖਿਆਲ 'ਚ ਹਾਜ਼ਰੀ ਬਹੁਤ ਵੱਡੀ ਗਿਣਤੀ 'ਚ ਹੋਊਗੀ। ਸ਼ਾਮ ਤੱਕ ਜਿਹੜੇ ਆ ਪੂਰਾ ਸਟੇਡੀਅਮ ਫੁੱਲ ਹੋ ਜਾਊਗਾ ਤੇ ਅਰੇਂਜਮੈਂਟ ਤੋਂ ਮੈਂ ਸੈਟੀਸਫਾਈ ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ। ਗਰਾਊਂਡ ਤੁਸੀਂ ਦੇਖ ਸਕਦੇ ਹੋ, ਗਰਾਊਂਡ ਜਿਹੜੀ ਹੈ ਇੱਥੇ ਇੰਟਰਨੈਸ਼ਨਲ ਲੈਵਲ ਦੇ ਮੈਚ ਕਰਾਏ ਜਾ ਸਕਦੇ ਆ, ਕਿਉਂਕਿ ਇੱਕ ਆਪਣਾ ਜਿਸ ਤਰ੍ਹਾਂ ਦੇ ਇਹਦੇ ਚ ਪਲੇਅਰ ਨੂੰ ਸੱਟ ਨਹੀਂ ਲੱਗਦੀ, ਰਬੜ ਦੀ ਗਰਾਊਂਡ ਹੈ, ਸੱਟ ਨਹੀਂ ਲੱਗਦੀ ਔਰ ਬਹੁਤ ਵਧੀਆ ਤਰੀਕੇ ਨਾਲ ਖੇਡ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਰਦਾਰ ਸੱਜਣ ਸਿੰਘ ਚੀਮਾ, ਉਹਨਾਂ ਦਾ ਸਮੂਹ ਪਰਿਵਾਰ ਅਤੇ ਸਹਿਯੋਗੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਪਿੰਡ ਦਮੋਲੀਆਂ, ਜ਼ਿਲ੍ਹਾ ਕਪੂਰਥਲਾ, ਪੰਜਾਬ ਵਿਖੇ ਜੋ ਆਲ ਇੰਡੀਆ ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ Basketball Tournament ਕਰਵਾਇਆ ਜਾ ਰਿਹਾ ਹੈ,
ਇੱਕ ਦੋ ਝਾੜੂ ਹੋਰ ਹੈਗੇ ਨੇ, ਪਲੀਜ਼ ਲੈ ਆਓ ਜੀ। ਜੇ ਝਾੜੂ ਹੋਰ ਹੈਗੇ ਨੇ, ਲੈ ਆਓ, ਕਿਉਂਕਿ ਇਹਨਾਂ ਤੋਂ ਰੋਡਾਂ ਤੋਂ ਪੈਰ ਬਹੁਤ ਤਿਲਕਦੇ ਹੁੰਦੇ ਨੇ।
ਜਿਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ, ਉਦਘਾਟਨ ਹੋ ਚੁੱਕਾ ਹੈ, ਜਿਸ ਵਿੱਚ ਭਾਰਤ ਵਿੱਚੋਂ ਵੱਖ-ਵੱਖ ਸਟੇਟਾਂ ਚੋਂ ਟੀਮਾਂ ਪਹੁੰਚ ਚੁੱਕੀਆਂ ਹਨ, ਬੱਚੇ ਅਤੇ ਬੱਚੀਆਂ ਦੀਆਂ, ਅਤੇ ਦਰਸ਼ਕ ਵੀ ਪਹੁੰਚ ਚੁੱਕੇ ਹਨ ਅਤੇ ਹੁਣ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜੋ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਕਰਨਾ। ਜਿਸ ਤਰ੍ਹਾਂ ਸਰਦਾਰ ਸੱਜਣ ਸਿੰਘ ਚੀਮਾ ਰਾਜਨੀਤਿਕ ਤੌਰ ਤੇ ਵੀ ਇਸ ਇਲਾਕੇ ਦੀ ਸੇਵਾ ਕਰ ਰਹੇ ਹਨ, ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਬਲ ਬਖਸ਼ਿਸ਼ ਕਰਨ ਅਤੇ ਇਸ ਨਗਰ ਦਾ ਨਾਮ ਵੀ ਇਹਨਾਂ ਨੇ ਬਹੁਤ ਉੱਚਾ ਕੀਤਾ, ਕਿਉਂਕਿ ਇਹਨਾਂ ਦੇ ਪਰਿਵਾਰ ਵਿੱਚੋਂ ਬੇਅੰਤ ਇਸ ਖੇਡ ਦੇ ਖਿਡਾਰੀ ਹਨ ਜੋ ਵੱਖ-ਵੱਖ ਸਰਕਾਰੀ ਅਹੁਦਿਆਂ ਤੇ ਪਹੁੰਚੇ ਹਨ ਅਤੇ ਜੋ ਬੱਚੇ ਬੱਚੀਆਂ ਵੀ ਖੇਡ ਰਹੇ ਹਨ, ਇਹ ਵੀ ਸਰਕਾਰੀ ਅਹੁਦਿਆਂ ਤੇ ਪਹੁੰਚੇ ਹੋਏ ਹਨ, ਕਿਉਂਕਿ ਇਹ ਬਹੁਤ ਸ਼ਲਾਘਾਯੋਗ ਖੇਡ ਹੈ। ਇਸ ਵਿੱਚ ਬੱਚੇ ਬੱਚੀਆਂ ਦਾ ਜ਼ੋਰ ਵੀ ਪੂਰਾ ਲੱਗਦਾ ਹੈ। ਇਸ ਵਾਸਤੇ ਵਾਹਿਗੁਰੂ ਕਿਰਪਾ ਕਰੇ ਸਰਦਾਰ ਸੱਜਣ ਸਿੰਘ ਚੀਮਾ, ਉਹਨਾਂ ਦਾ ਸਮੂਹ ਪਰਿਵਾਰ ਅਤੇ ਸਹਿਯੋਗੀਆਂ ਦੇ, ਤਾਂ ਕਿ ਐਸੇ ਮਹਾਨ ਉੱਦਮ ਕਰਨ ਦਾ ਸਤਿਗੁਰੂ ਜੀ ਇਹਨਾਂ ਨੂੰ ਬਲ ਉਦਮ ਸਦਾ ਹੀ ਬਖਸ਼ਦੇ ਰਹਿਣ ਤੇ ਨਾਲ ਰਾਜਨੀਤਿਕ ਤੌਰ ਤੇ ਵੀ ਇਸ ਇਲਾਕੇ ਦੀ ਅਤੇ ਦੇਸ਼ ਦੀ ਸੇਵਾ ਕਰਨ ਦਾ ਮਾਣ ਬਖਸ਼ਿਸ਼ ਕਰਨ।
ये एक जरूरी सूचना, Ludhiana basketball academy, Indian Army, ये दोनों टीम मैनेजर अगर मेरी आवाज सुन रहे हैं।
ਅਤੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਟੂਰਨਾਮੈਂਟ ਦੀਆਂ ਜੋ ਸ਼ੁਰੂਆਤ ਹੋਈ ਹੈ, ਬਹੁਤ ਬਹੁਤ ਵਧਾਈਆਂ ਅਤੇ ਜੋ ਵੀ ਖਿਡਾਰੀ, ਦਰਸ਼ਕ ਅਤੇ ਇਲਾਕੇ ਦੇ ਪਤਵੰਤੇ ਪਹੁੰਚੇ ਹਨ, ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਮੈਂ ਪ੍ਰਾਊਡ ਕਰਦਾ ਆਪਣੇ ਬ੍ਰਦਰ ਸੱਜਣ ਸਿੰਘ ਤੇ ਚੀਮੇ ਤੇ, ਜਿਹੜੇ ਕਿ ਖੁਦ ਅਰਜਨਾ ਅਵਾਰਡੀ ਹੈ। ਇਹ ਸਾਰਾ ਕੁਝ ਜੋ ਹੋ ਰਿਹਾ, ਉਹ ਇਹਦੀ ਬਦੌਲਤ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਂ, ਜਿਹੜਾ ਬਾਸਕਟਬਾਲ ਹੈ, ਮੈਂ ਪਹਿਲੇ ਗੱਲ ਕਰ ਰਿਹਾ ਸੀ ਕਿ ਸਾਡੇ ਪਰਿਵਾਰ ਨੂੰ ਬਾਸਕਟਬਾਲ ਨੇ ਬਹੁਤ ਕੁਝ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੱਜਣ ਸਿੰਘ ਨੇ ਇੱਥੇ ਏਦਾਂ ਵਧੀਆ ਬੂਟਾ ਲਾਇਆ, ਇੱਥੋਂ ਹੋਰ ਵੀ ਬੱਚੇ ਜਿਹੜੇ ਆ ਬਹੁਤ ਕੁਝ, ਬਹੁਤ ਉੱਪਰ ਜਾ ਸਕਦੇ ਆ, ਆਪਣੇ ਪੰਜਾਬ ਦਾ ਨਾਂ, ਹਿੰਦੁਸਤਾਨ ਦਾ ਨਾਂ ਰੋਸ਼ਨ ਕਰ ਸਕਦੇ ਆ ਔਰ ਪਿੰਡ ਦਬੂਲੀਆਂ ਦਾ ਸਪੈਸ਼ਲੀ ਨਾਂ ਵੱਡਾ ਕਰ ਸਕਦੇ।
ਇਹ ਜਿਹੜਾ ਟੂਰਨਾਮੈਂਟ ਹੋ ਰਿਹਾ, ਇਹਦਾ ਅੱਗੇ ਬੱਚਿਆਂ ਨੂੰ ਕੀ ਫਾਇਦਾ ਮਿਲੂਗਾ?
ਫਾਇਦਾ ਤੁਹਾਡੇ ਸਾਹਮਣੇ ਹੈ। ਪਹਿਲਾਂ ਤੇ ਇਹ ਹੈ ਜੀ, ਜਿੱਦਾਂ ਅਸੀਂ ਚਾਰ ਇੱਕ ਫੈਮਿਲੀ ਦੇ ਵਿੱਚੋਂ ਕਲਾਸ 1 ਗਜ਼ਟਡ ਅਫਸਰ ਹੈ। ਸਾਡੇ ਬੱਚੇ ਵੀ ਗਾਂਹ ਜਿਹੜੇ ਆ ਸ਼ਹਿਰਾਂ 'ਚ ਗਏ, ਚੰਗੇ ਅਸੀਂ ਜੋਬਾਂ 'ਚ ਗਏ, ਪੜ੍ਹ ਗਏ। ਹੁਣ ਇੱਥੋਂ ਜਿਹੜੇ ਬੱਚੇ ਆ, ਇੱਕ ਮੁੰਡਾ ਇਸ ਗਰਾਊਂਡ ਦਾ ਬੱਚਾ, ਉਹ ਆਪਣੇ ਮੈਡੀਕਲ ਦੇ ਵਿੱਚ ਉਹਨੂੰ MBBS 'ਚ ਐਡਮਿਸ਼ਨ ਮਿਲੀ ਹੋਵੇ ਕਲਕੱਤਾ ਆਈਆਈ ਏਮਸ ਦੇ ਵਿੱਚ, ਸੌਰੀ। ਤੇ ਹੋਰ ਵੀ ਬੱਚੇ ਜਿਹੜੇ ਆ MSc, MA ਕਰ ਰਹੇ ਆ ਸਾਡੇ ਪਿੰਡ ਦੇ। ਆਲਮੋਸਟ ਬਹੁਤ ਐਜੂਕੇਸ਼ਨ ਸਾਡੇ ਪਿੰਡ ਚ ਆ ਗਈ ਡਿਊ ਟੂ ਇਸ ਗਰਾਊਂਡ ਕਰ।
ਉਹਨਾਂ ਨੇ ਕਿਹਾ ਕਿ ਇਹ ਟੂਰਨਾਮੈਂਟ ਛੋਟੇ ਜਿਹੇ ਪਿੰਡ 'ਚ ਹੋ ਰਿਹਾ ਹੈ ਅਤੇ ਇਸ ਟੂਰਨਾਮੈਂਟ ਨੂੰ ਲੈ ਕੇ ਦੇਸ਼ ਦੇ ਵੱਡੇ ਲੈਵਲ ਦੀਆਂ ਟੀਮਾਂ ਹਿੱਸਾ ਲੈ ਰਹੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਅੰਤਰਰਾਸ਼ਟਰੀ ਲੈਵਲ ਦੀਆਂ ਟੀਮਾਂ ਇੱਥੇ ਭਾਗ ਲੈ ਰਹੀਆਂ ਨੇ, ਜਿਸ ਮੌਕੇ ਇਹਨਾਂ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੁਲਤਾਨਪੁਰ ਲੋਧੀ ਤੋਂ ਚੰਦਰਮੜੀਆ ਦੀ ਰਿਪੋਰਟ, jagbani ਟੀਵੀ।